¡Oh! Altyazı ਇਹ ਕਿ ਗੁਰੂ ਦੀ ਕਿਰਪਾ ਨਾਲ ਮੈਂ ਜੋ ਸੇਵਾ ਮੈਂ ਸੀ ਆਪ ਲੇਬਰੀ ਨੇ ਤੇ ਇੱਕ ਗੁਰੂ ਦੀ ਸੰਗਤਾਂ ਦੀ ਪਿਆਰ ਨਾ ਹੋਏ ਮੇਰੇ ਕੋਲ ਕੋਈ ਮੇਂ ਗੁਣ ਨਹੀਂ ਆਦਾ ਕੋਈ ਵੀ ਇਹ ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸਕੀਲ ਲਿਆ ਜਦ ਸਭ ਪਹੀਆਂ ਵੀ ਤੇ ਮਤ ਹੋ ਜਾਂਦਾ ਨਾ ਇਹਦਾ ਮੇਰਾ ਮਨ ਕਿਸ ਸਭ ਕੋ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਰ ਚ ਜੁਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਅੰਤ ਜੁਗਤੀ ਹੋਈਆਂ ਹੋਣਗੀਆਂ ਉਹ ਸੰਗਤ ਮਾਵੇ ਤੇ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਉਹਨਾਂ ਨੂੰ ਕਿ ਨਾ ਮਾਫੀ ਮੰਗਣਾ ਸੰਕੁਲ ਠੀਕ ਹੈ ਜੇ ਲੜਕਾ ਕਰਿਆ ਸੇ ਆ ਬਈ ਜੀ ਕਿਰਪਾ ਨਾਲ ਗੁਰੂ ਜੀ ਤੁਹਾਨੂੰ ਪਤਾ ਹੈ ਵੀ ਬੜੇ ਮਾਰੇ ਸਮੇ ਆਏ ਆ ਅਤਵਾਦ ਦਾ ਸਮਾਂ ਹੀ ਜਦੋਂ ਤੇ ਬਹੁਤ ਖਤਰਨਾਕ ਉਹਦੇ ਮੇਥੀ ਹਾਈ ਭੰਦਰ ਆਗੇ ਹਾਂ ਜਿਦੋਂ ਅੱਤਵਾਦ ਪੁਰਸ਼ ਫੇਸਾਪੇ ਮਾਰ ਰਹੀ ਹੈ ਇਹਨੇ ਉਹਦੇ ਹਾਈ ਭੰਦਰ ਆ ਬੜਾ ਖਤਰਨਾਕ ਚਲਿੰਦੇ ਚ ਵੀ ਤੇ ਸਾਰਾ ਗੱਲ ਹੈ ਗੁਰੂ ਜੀ ਸੰਗਤਾਂ ਨਾਲ ਪਿਆਰ ਕਰਕੇ ਆ ਮੇਰੇ ਵੀ ਕੋਈ ਗੁਣਿਆਸਾ ਜੇ ਮੈਨੂੰ ਗ੍ਰੰਥੀ ਆ ਕੋਈ ਹੋਰ ਕੋਈ ਨਹੀਂ ਆ ਉਹਦੀ ਕਿਰਪਾ ਨੇ ਆਪੇ ਮਿਗਰੰਥੀ ਬਣ ਆਲਿਆ ਤੇ ਆਪੇ ਸੇਵ ਰਹੀ ਹੈ ਤੇ ਸੰਤਾਂ ਤਾਂ ਮੈਨੇ ਬਹੁਤ ਦੀ ਬਹੁਤ ਪਿਆਰ ਮੇਰਾ ਜੋ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੇਰਾ ਸੰਤਾਂ ਨੂੰ ਤੇ ਮੈਂ ਵਾਰ-ਵਾਰ ਹੀ ਇਹ ਕਹਿੰਦਾ ਸੰਤਾਂ ਨੂੰ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ ਰਹੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸਿੰਘ ਜੀ ਬਾਈ ਸਵਿੰਦਰ ਸਿੰਘ ਹੋਣਾ ਨੇ ਜਿਹੜਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲ ਬਤੌਰ ਗਰੰਥੀ ਤੌਰ ਲਈ ਸਾਧ ਸੰਗਤ ਦੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੱਚਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਿ ਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕਰੈਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਲ ਕਰਨ ਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਹਾਂ ਨਗਰਾਂ ਦੀਆਂ ਕਿ ਔਲੇ ਦੁਆਲੇ ਜਾਣਦੀਆਂ ਨੇ ਕਿਹੜਾ ਜੀ ਇਮਾਨਦਾਰੀ ਇੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅਮਰਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਪਹਾੜਾ ਲੜਕੀਆਂ ਵੀ ਕੋਤਰੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰਨ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਿਹੜੇ ਗੁਰਦਾਰੇ ਵੀ ਕੋਈ ਗੱਲ ਨਹੀਂ ਹੋਈ ਭਾਵੇਂ ਉਹ ਪ੍ਰਬੰਧਕਾਂ ਨੇ ਜੇ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ-ਛੇ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥੀ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੀ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਾਤਾ ਹਰ ਮਹੀਨੇ ਪਿਆਰਾ ਪਤਾ ਵੀ ਦਿੱਤਾ ਜਾਵੇ ਇਹ ਨੀਦ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਕੋਈ ਕਮੀ ਨਹੀਂ ਉਹਨਾਂ ਦੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬਹੁਤੀ ਜਿੰਨਾ ਚਿਰ ਉਹਨਾਂ ਤੇ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਾਹ ਲੰਮੀ ਕਰੇ ਸਿਹਤ ਦੀ ਚੜ੍ਹ ਨਿਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਇਹ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗਤ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਪਰਿਸ਼ਾਦ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਾ ਪੈਣ ਉਹਨਾਂ ਦੀ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਭਾ ਵਾਗੇ ਸਾਹ ਸੰਗ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਨਾਂ ਦੀ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕ ਸਾਰਿਆਂ ਸੰਗਤ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਜਦੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣ ਕੇ ਅਗੇ ਸਾਡਾ ਸਾਰਿਆਂ ਦਾ ਸੰਗਤ ਦਾ ਫਰਜ਼ ਬੰਦਾ ਹੁਣ ਦਾ ਮਾਨ ਸਨਮਾਨ ਕਰਨਾ ਹੁਣ ਦਾ ਈਜ਼ਨ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੋਸਾਸੀ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫਟਾਣਾ ਫੱਟੇ ਬਰੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ